ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅਕਸਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਵਿੱਚ ਬਿਹਤਰ ਸਫਾਈ ਪ੍ਰਬੰਧਾਂ ਦੇ ਦਾਅਵੇ ਕੀਤੇ ਜਾਂਦੇ ਹਨ, ਪਰ ਇਹ ਦਾਅਵੇ ਖੋਖਲੇ ਹੀ ਸਾਬਿਤ ਹੋ ਰਹੇ ਹਨ। ਨਗਰ ਨਿਗਮ ਦੇ ਇਹਨਾਂ ਖੋਖਲੇ ਦਾਅਵਿਆਂ ਦੀ ਪ੍ਰਤੱਖ ਮਿਸਾਲ ਵੇਖਣ ਨੂੰ ਮਿਲਦੀ ਹੈ ਘਿਓ ਮੰਡੀ ਤੋਂ ਜਹਾਜ਼ਗੜ੍ਹ ਜਾਂਦੇ ਆਉਣ ਵਾਲੇ ਟਰਾਂਸਪੋਰਟ ਨਗਰ ਵਿਖੇ ਗੰਦਗੀ ਦੇ ਲੱਗੇ ਵੱਡੇ ਡੰਪ ਕਾਰਨ ਲੋਕ ਬਹੁਤ ਪਰੇਸ਼ਾਨ ਹਨ ਅਤੇ ਨਗਰ ਨਿਗਮ ਵੱਲੋਂ ਇਸ ਪਾਸੇ ਕੋਈ ਕਾਰਵਾਈ ਨਾ ਕੀਤੇ ਜਾਣ ਕਾਰਨ ਨਾਰਾਜ਼ ਹਨ। Fastway ਨਿਊਜ਼ ਟੀਮ ਨੇ ਜਦ ਇਸ ਬਾਰੇ ਕੌਂਸਲਰ ਸ਼ਵੇਤਾ ਛਾਬੜਾ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਸਸੁਰ ਅਸ਼ੋਕ ਛਾਬੜਾ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਮਾਮਲਾ ਨਿਗਮ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ ਹੈ ਅਤੇ ਰੋਜ਼ਾਨਾ ਸਫਾਈ ਕਰਾਉਣ ਅਤੇ ਕੂੜਾ ਚੁਕਾਉਣ ਲਈ ਕਾਰਵਾਈ ਕਰਵਾਈ ਜਾਏਗੀ।
ਜਿਹੜਾ ਕੂੜਾ ਨਾ, ਉਸ ਤੋਂ ਅੱਗੇ ਜਿਹੜਾ ਜਹਾਜ਼ਗੜ੍ਹ ਆਉਂਦਾ ਟਰਸਟ 'ਚ, ਇਹ ਆਉਂਦਾ ਕਾਰਪੋਰੇਸ਼ਨ। ਜਿਹੜਾ ਇੱਥੇ ਸੈਂਟਰੀ ਇੰਸਪੈਕਟਰ ਹੈ ਨਾ ਗਿੱਲ ਸਾਹਿਬ, ਉਹ ਬਹੁਤ ਹੀ ਮਿਹਨਤੀ ਨੇ। ਉਹ ਜਦੋਂ ਵੀ ਉਹਨਾਂ ਨੂੰ ਕੰਪਲੇਂਟ ਕਰਦੇ ਆ ਨਾ, ਤੇ ਉਹ ਉਸੇ ਵਕਤ ਬੰਦੇ ਭੇਜ ਕੇ ਉਹ ਟਰਾਲੀਆਂ ਚੁਕਾਉਂਦੇ ਆ। ਮਗਰ ਡਿਊਟੀ ਜਿਹੜੀ ਥੱਲੇ ਬੰਦਿਆਂ ਦੀ ਹੈ ਨਾ, ਉਹ ਅਣਗਹਿਲੀ ਕਰ ਜਾਂਦੇ, ਜਿਹੜੀ ਗੱਲ ਇਸ ਕਰਕੇ ਗੰਦ ਲੱਗਦਾ। ਸਭ ਤੋਂ ਵੱਡੀ ਇੱਕ ਗੱਲ ਹੈ, ਇਹਨਾਂ ਨੂੰ ਜਦੋਂ ਗੰਦ ਚੁੱਕਣਾ ਚਾਂ- ਚਾਹੀਦਾ, ਉਸ ਤੋਂ ਬਾਅਦ ਜਿਹੜੇ ਬੰਦੇ ਨਜਾਇਜ਼ ਸੁੱਟਦੇ ਆ ਉਹਨਾਂ ਦੇ ਚਲਾਨ ਕਰਨ ਜਾਂ ਉਹਨਾਂ ਨੂੰ ਵਾਰਨਿੰਗਾਂ ਦੇਣ ਕਿ ਵੀ ਜਿਹੜੀ ਗੱਲ ਹੈ, ਗੰਦ ਤੁਸੀਂ ਇੱਥੋਂ ਹੁਣ ਚੁੱਕਿਆ ਚੱਲਾ, ਵੀ ਇੱਥੇ ਗੰਦ ਤੁਸੀਂ ਨਹੀਂ ਸੁੱਟਣਾ, ਆਪਣੇ ਢੋਲ ਲਾਓ, ਉਹਦੇ ਵਿੱਚ ਰੱਖੋ ਜੋ ਮਰਜ਼ੀ ਆਪਣੀ। ਦੁਕਾਨਦਾਰਾਂ ਦੀ ਵੀ ਇਹ ਡਿਊਟੀ ਹੈ ਤੇ ਘਰਾਂ ਵਾਲੇ ਦੀ ਵੀ ਇਹ ਡਿਊਟੀ ਹੈ। ਇਸ ਕਰਕੇ ਗੰਦ ਜਿਹੜਾ ਜ਼ਿਆਦਾ। ਦੂਜਾ ਸੀਵਰੇਜ ਦਾ ਸਿਸਟਮ ਜਿਹੜਾ ਹੈਗਾ ਉਹ ਜ਼ਿਆਦਾ ਖਰਾਬ ਹੋ ਰਿਹਾ। ਉਹ ਬੰਦੇ ਜਿਹੜੇ ਆ ਘੱਟ ਆ ਰਹੇ ਆ। ਉਹ ਇਹਨਾਂ ਨੂੰ ਕਾਰਪੋਰੇਸ਼ਨ ਨੂੰ ਬੰਦੇ ਜਿਹੜੇ ਰਿਟਾਇਰ ਹੋ ਜਾਂਦੇ ਆ ਨਾ, ਉਹਦੀ ਜਗ੍ਹਾ ਤੇ ਨਵੇਂ ਬੰਦੇ ਨਹੀਂ ਭਰਦੇ। ਇਹਨਾਂ ਨੂੰ ਚਾਹੀਦਾ ਸੀਵਰ ਵਾਲੇ ਬੰਦੇ ਭਰਨ।
ਇਹ ਸਰ, ਇਹ ਜਹਾਜ਼ਗੜ੍ਹ ਦਾ ਰੋਡ ਹੈਗਾ ਵਾ ਘਿਓ ਮੰਡੀ ਦਾ ਵਾਲਾ। ਇੱਥੋਂ ਮੈਂ ਘੱਟੋ ਘੱਟ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਇੱਥੋਂ ਲੰਘਦਾ ਵਾਂ, ਪਰ ਇੱਥੇ ਬਹੁਤ ਜ਼ਿਆਦਾ ਬਹੁਤ ਸਮੈਲ ਬਹੁਤ ਜ਼ਿਆਦਾ ਆਉਂਦੀ। ਇੱਥੇ ਕੂੜਾ ਹੀ ਕੂੜਾ ਹੁੰਦਾ ਬਹੁਤ ਜ਼ਿਆਦਾ, ਨਾਲੇ ਬੱਚੇ ਆਉਂਦੇ ਸਕੂਲ ਦੇ, ਬਹੁਤ ਜ਼ਿਆਦਾ ਇੱਥੇ ਕੰਮ ਖਰਾਬ ਹੈਗਾ ਵਾ। ਲੋਕੀ ਲੰਘਦੇ ਰਹਿੰਦੇ ਆ, ਬਹੁਤ ਜ਼ਿਆਦਾ ਸਮੈਲ, ਗੰਦਗੀ, ਪਰ ਹਟਦੇ ਨਹੀਂ ਲੋਕੀ, ਇੱਥੇ ਕੂੜਾ ਸੁੱਟਣੋਂ ਨਹੀਂ ਹਟਦੇ।
ਨਹੀਂ, ਉਹ ਲੋਕੀ ਤੇ ਹਟਦੇ ਨਹੀਂ, ਤੇ ਜਿਹੜੇ ਆ- ਆਪਣੇ ਅ, ਨ- ਨਗਰ ਨਿਗਮ ਆ, ਉਹ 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 ਚੁੱਕਦਾ ਕੂੜਾ ਕਿ ਨਹੀਂ?
ਨ- ਉਹ ਵੀ ਕਦੀ ਕਦੀ ਵਾਰ ਹੀ ਆਉਂਦੇ ਆ, ਜ਼ਿਆਦਾ ਤਾਂ ਨਹੀਂ ਆਉਂਦੇ। ਕਦੀ ਕਦੀ ਵਾਰ ਆਉਂਦੇ, ਬਸ ਆਪਣਾ ਚੁੱਕ ਕੇ ਚਲੇ ਜਾਂਦੇ ਆ, ਮੁੜ ਕੇ ਫੇਰ ਕੂੜਾ ਉੱਥੇ ਲੱਗ ਜਾਂਦਾ ਅਗਲੇ ਦਿਨ। ਮੰਗ ਸਾਡੀ ਇਹੀ ਆ ਕਿ ਇੱਥੋਂ ਸਫਾਈ ਕਰਾਈ ਜਾਵੇ, ਕਿਉਂਕਿ ਬੱਚੇ ਲੰਘਦੇ ਸਕੂਲ ਦੇ, ਘਰ ਜਾਂਦੇ ਆਪਣੇ, ਇੱਥੇ ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਕਿਸੇ ਨੂੰ ਬਿਮਾਰੀਆਂ ਲੱਗਣਗੀਆਂ।
ਸਕੂਲ ਵੀ ਹੈ।
ਸਾਰਾ ਕੁਝ ਲਾਗੇ ਲਾਗੇ ਸਕੂਲ ਵੀ ਹੈਗਾ ਵਾ ਇੱਥੇ।
ਫੈਲਣ ਦਾ ਮੱਖੀਆਂ ਮੱਛਰ ਨਾਲ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਇੱਥੇ ਕੰਮ ਖਰਾਬ ਹੈਗਾ ਵਾ।
ਟਰਾਂਸਪੋਰਟ ਨਗਰ ਹੈ, ਇਹ ਚੀਜ਼ ਨੂੰ ਘੱਟੋ ਘੱਟ ਮੈਂ ਦੇਖਦੇ ਹਾਂ ਦਸ ਸਾਲ ਦੇ ਲਾਗੇ ਹੋ ਚੱਲੇ ਜੇ। ਹੁਣ ਇਹਦੀ ਲਿਮਟ ਇੰਨੀ ਕੁ ਵੱਧ ਚੁੱਕੀ, ਇੰਨੀ ਵੱਧ ਚੁੱਕੀ ਹੋਈ ਹੈ। ਦੇਖੋ, ਮੀਡੀਆ ਹਰ ਤਰ੍ਹਾਂ ਦੀ ਬੁਲਾ ਛੱਡੀ, ਐਮ ਐਲ ਏ ਨੂੰ ਜਾ ਕੇ ਮਿਲ ਛੱਡਿਆ, ਐਮ ਐਲ ਏ ਨੇ ਦਿਲਾਸਾ ਦੇ ਛੱਡਿਆ। ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ ਇਹ ਇਲਾਕੇ ਦਾ ਇੱਕ ਮਜ਼ਾਕ ਬਣ ਕੇ ਰਹਿ ਗਿਆ, ਜਦ ਕਿ ਐਡਾ ਵੱਡਾ ਟਰਾਂਸਪੋਰਟ ਨਗਰ ਹੈ, ਟੈਕਸ ਭਰਦੇ ਕਰੋੜਾਂ ਦੇ ਹਿਸਾਬ ਨਾਲ। ਰਾਤ ਨੂੰ ਸਾਡੇ ਬੰਦੇ ਸੇਫ ਨਹੀਂ। ਇਹ ਸਾਹਮਣੇ ਕਿਤੇ ਲੇਬਰ ਵਾਲਿਆਂ ਨੇ ਰੋਟੀ ਬਣਾਉਣੀ ਹੁੰਦੀ ਇੱਥੇ।
ਕੂੜੇ ਦਾ ਕੀ ਹਾਲ ਹੈ?
ਹਾਂਜੀ?
ਕੂੜੇ ਦਾ ਕੀ ਮੁਸ਼ਕਲ ਹੈ?
ਕੂੜੇ ਦੀ ਮੁਸ਼ਕਲ ਦੇਖੋ, ਕਾਰਪੋਰੇਸ਼ਨ ਦੇ ਕੰਮ ਜੇ, ਸਵੇਰੇ ਗੱਡੀਆਂ ਭੇਜਦੇ, ਚੁਕਾਉਂਦੇ ਆ, ਰਾਤ ਨੂੰ ਗੱਡੀਆਂ ਆਉਂਦੀਆਂ ਤੁਹਾਡੇ ਸਾਹਮਣੇ, ਇਹੋ ਹੀ ਗੱਡੀਆਂ ਰਾਤ ਨੂੰ ਢੇਰ ਲਾ ਕੇ ਜਾਂਦੀਆਂ। ਇਹ ਆਮ ਪਬਲਿਕ ਦਾ ਕੂੜਾ ਨਹੀਂ ਹੈਗਾ ਜੇ, ਤੁਹਾਡੇ ਸਾਹਮਣੇ ਹੀ ਹੈ। ਰਾਤ ਨੂੰ ਗੱਡੀਆਂ ਆਉਂਦੀਆਂ, ਇੱਥੇ ਢੇਰ ਲਾ ਜਾਂਦੀਆਂ, ਸਵੇਰੇ ਗੱਡੀਆਂ ਲਾਈਨਾਂ ਲਾ ਦੇਣਗੇ ਤੇ ਚੁੱਕ ਕੇ ਕੂੜੇ ਫਿਰ ਚੁੱਕਣੇ ਸ਼ੁਰੂ ਕਰ ਦੇਣਗੇ ਲੋਕ।
ਇੱਥੋਂ ਦੇ ਵਾਤਾਵਰਨ ਬਹੁਤ ਦੂਸ਼ਿਤ ਹੋਇਆ। ਸੋ ਦੋਸਤੋ, Fastway ਨਿਊਜ਼ ਟੀਮ ਅ- ਅੱਜ ਇੱਕ ਵਾਰ ਫੇਰ ਖੜੀ ਹੈ ਜਹਾਜ਼ਗੜ੍ਹ ਦੇ ਉਸ ਰੋਡ ਤੇ ਜਿਹੜਾ ਘਿਓ ਮੰਡੀ ਚੌਕ ਤੋਂ ਹੁੰਦਾ ਹੋਇਆ ਜਾਂਦਾ ਹੈ ਸਿੱਧਾ ਅਜੀਤ ਨਗਰ ਔਰ ਚਮਰੰਗ ਰੋਡ ਵੱਲ, ਔਰ ਹਾਲਾਤ ਤੁਸੀਂ ਦੇਖੇ ਨੇ ਇੱਥੋਂ ਦੇ। ਬਹੁਤ ਇੱਕ ਜਿਹਨੂੰ ਕਹਿ ਲੱਗੇ ਆ ਕਿ ਢੇਰ ਨਹੀਂ, ਅੰਬਾਰ ਲੱਗੇ ਹੋਏ ਨੇ ਕੂੜੇ ਦੇ, ਤੁਹਾਡੇ ਸਾਹਮਣੇ ਹੈ। ਬਦਬੂ ਦਾ ਇੱਥੇ ਵਾਤਾਵਰਣ ਹੈ ਔਰ ਮੱਛਰ ਮੱਖੀਆਂ ਪੈਦਾ ਹੋ ਰਹੇ ਨੇ। ਇੱਥੋਂ ਦੇ ਟਰਾਂਸਪੋਰਟਰ ਔਰ ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਹਾਂ ਦੱਸਿਆ ਇੱਥੋਂ ਦੀਆਂ ਮੁਸ਼ਕਿਲਾਂ ਕਿ ਇੱਕ ਵਿਭਾਗ ਜਿਹੜਾ ਹੈ ਕੂੜਾ ਚੁੱਕਦਾ ਹੈ, ਦੂਸਰਾ ਵਿਭਾਗ ਇੱਥੇ ਕੂੜਾ ਸੁੱਟਦਾ ਹੈ ਲਿਆ ਕੇ। ਸੋ ਇਸ ਖਿੱਚਾਤਾਨ ਦੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ ਹੈ? ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਬਿਮਾਰੀਆਂ ਫੈਲਣ ਦਾ ਖਤਰਾ ਹੈ ਔਰ ਮਾਹੌਲ ਵੀ ਖਰਾਬ ਹੋ ਰਿਹਾ ਹੈ, ਸ਼ਹਿਰ ਦੀ ਸੁੰਦਰਤਾ ਖਰਾਬ ਹੋ ਰਹੀ ਹੈ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇ ਕੇ ਇੱਥੋਂ ਦੀ ਸਾਫ਼ ਸਫਾਈ ਕਰਵਾ ਕੇ ਇੱਥੋਂ ਦਾ ਜਿਹੜਾ ਇੱਕ ਚੰਗੀ ਦਿੱਖ ਦਿੱਤੀ ਜਾਵੇ ਜਹਾਜ਼ਗੜ੍ਹ ਟਰਾਂਸਪੋਰਟਰ ਨਗਰ ਦੀ ਔਰ ਇਸ ਸੜਕ ਦੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।
ਗਊ।